ਰੱਖ ਸੱਤ ਪਾ ਲਓ।
ਰੱਖੋ, ਕੋਈ ਵੀ ਰੱਖ ਸਕਦਾ ਕੋਈ।
ਰੱਖ ਲਓ ਯਾਰ, ਤਿੰਨ ਹਜ਼ਾਰ ਰੱਖੋ ਬੋਲੀ।
ਤਿੰਨ ਹਜ਼ਾਰ ਇੱਕ।
ਇੱਕ ਨਹੀਂ ਕਰ।
ਬੋਲ ਤਾਂ ਸਹੀ, ਕੋਈ ਨਹੀਂ। ਹਾਂਜੀ, ਬੱਤੀ ਸੌ, ਤੇਤੀ ਸੌ, ਚੌਂਤੀ ਸੌ, ਚੌਂਤੀ ਸੌ।
ਤੇਤੀ ਸੌ,
ਨਹੀਂ ਬਈ।
ਹਾਂਜੀ, ਪੈਂਤੀ ਸੌ। ਹਾਂਜੀ, ਪੈਂਤੀ ਸੌ,
ਛੱਤੀ ਸੌ,
ਛੱਤੀ ਸੌ, ਸੈਂਤੀ ਸੌ, ਅਠੱਤੀ ਸੌ, ਉਨਤਾਲੀ ਸੌ, ਚਾਰ ਹਜ਼ਾਰ,
ਚਾਰ ਹਜ਼ਾਰ,
ਖਿੱਚ ਕੇ ਖਿੱਚ ਕੇ ਰੱਖੋ ਮਾੜਾ ਜਿਹਾ।
ਚਾਰ ਹਜ਼ਾਰ। ਹਾਂਜੀ, ਚਾਰ ਹਜ਼ਾਰ।
ਹੈਲੋ।
ਹਾਂਜੀ, ਚਾਰ ਹਜ਼ਾਰ। ਹਾਂਜੀ ਵੀਰੇ, ਬੋਲੋ ਅੱਗੇ।
ਇਕਤਾਲੀ ਸੌ,
ਇਕਤਾਲੀ ਸੌ। ਹਾਂਜੀ, ਇਕਤਾਲੀ ਸੌ, ਇਕਤਾਲੀ ਸੌ।
ਇੱਧਰ ਬਹਿ, ਇੱਥੇ ਬਹਿ।
ਹਾਂਜੀ, ਇਕਤਾਲੀ ਸੌ। ਸਤਪਾਲ ਵੀਰੇ, ਇਕਤਾਲੀ ਸੌ ਹੈਗਾ ਜੀ। ਹੋਰ ਕੋਈ ਬੋਲੀ ਲਾਉਣ ਵਾਲਾ?
ਬਿਆਲੀ ਸੌ।
ਬਿਆਲੀ ਸੌ। ਹਾਂਜੀ, ਬਿਆਲੀ ਸੌ। ਹਾਂਜੀ, ਬਿਆਲੀ ਸੌ, ਬਿਆਲੀ ਸੌ ਇੱਕ, ਬਿਆਲੀ ਸੌ ਦੋ, ਤਿੰਨ ਕਰਨ ਲੱਗੇ ਵੀਰ ਜੀ ਮੈਂ।
ਮੈਂ ਤੈਨੂੰ ਤਿੰਨ ਕਰਕੇ ਛੱਡ ਦੇ।
ਬਿਆਲੀ ਸੌ ਤਿੰਨ।
ਕਿੰਦਾ ਹੈ? ਕਿੰਨੇ ਦੇਣੇ ਵੀਰੇ?
ਹਾਂਜੀ, ਹੈਂ ਕੰਮ ਕਾ ਦੱਸ ਹੁਣ। ਹਾਂਜੀ, ਨਹੀਂ ਚੱਲਦਾ।
ਜਲਦੀ ਹੈ।
ਆ ਲੈ।
ਪਹਿਲਾਂ ਪਹਿਲਾਂ ਮਾਲ ਉਹ ਪਾਇਆ ਕਰੋ, ਗੁੱਸਾ ਨਾ ਕਰੇ ਕਰੋ, ਜਿਹੜੀ ਬੋਹਣੀ ਹੋਵੇ, ਜਿਹਨੇ ਵੇਚਣਾ ਹੋਵੇ ਅਗਲੇ ਨੂੰ।
ਓਏ ਐਂ ਹੀ ਹੁੰਦਾ,
ਨਹੀਂ ਨਹੀਂ, ਉਹ ਨਹੀਂ ਨਹੀਂ, ਮਾਲ ਉਹੀ
ਉਹ ਕੁਛ ਨਹੀਂ ਹੁੰਦਾ
ਕੋਈ
ਪਾਇਆ ਕਰੋ ਜਿਹਨੇ ਵੇਚਣਾ
ਯਾਰ,
ਨਹੀਂ ਯਾਰ, ਚੁੱਪ ਰਹਿ ਯਾਰ।
ਹੋਵੇ। ਇੱਥੇ ਕਿਹੜਾ ਕੋਈ ਨੰਬਰ ਲੱਗੇ।
ਬੋਲੀ 'ਚ ਤਾਂ ਐਵੇਂ ਹੀ ਹੁੰਦਾ।
ਕੋਈ ਨਹੀਂ, ਕੋਈ ਨਹੀਂ।
ਜੀ ਕਰੂਗਾ ਤਾਂ ਅਗਲਾ ਦੇ ਦੂਗਾ, ਜੀ ਕਰੂਗਾ ਦੇ ਦੂਗਾ।
ਬੋਲ ਕੇ ਬਣਾਇਆ ਹੁਣ। ਹਾਂਜੀ, ਬੋਲੋ ਵੀਰ ਜੀ। ਬੈਠ ਜਾ ਵੀਰ, ਖੜਾ ਨਾ ਹੁਣ। ਕੋਈ ਨਾ, ਕਿਧਰ ਹੀ ਨਹੀਂ ਜਾ ਰਹੇ ਹੁਣ ਇੱਥੋਂ ਬਸ। ਹਾਂਜੀ, ਰੱਖੋ ਮੋਢੇ ਦਾ। ਕਿਆ ਸੁਣ ਵਾਲੀ ਕਿਵੇਂ ਵੀਰ ਜੀ ਆ? ਕਿਹੜੇ ਦੀ ਆ? ਖਾਲੀ ਹੈ।
ਦੋ ਹਜ਼ਾਰ।
ਦੋ ਹਜ਼ਾਰ। ਹਾਂਜੀ, ਦੋ ਹਜ਼ਾਰ। ਥੱਲੇ ਵੀ ਵੀਰ। ਦੋ ਹਜ਼ਾਰ। ਹਾਂਜੀ, ਦੋ ਹਜ਼ਾਰ,
ਕਿੰਨਾ ਹੋ ਗਿਆ?
ਦੋ ਹਜ਼ਾਰ, ਇੱਕੀ ਸੌ, ਇੱਕੀ ਸੌ, ਬਾਈ ਸੌ,
ਬਾਈ ਸੌ ਕਰ।
ਤੇਈ ਸੌ,
ਤੇਈ ਸੌ, ਤੇਈ ਸੌ, ਤਿੰਨ, ਤਿੰਨ।
ਤਿੰਨ ਹਜ਼ਾਰ,
ਹਾਂਜੀ, ਤਿੰਨ, ਇਕੱਤੀ ਸੌ, ਬੱਤੀ ਸੌ, ਸੈਂਤੀ ਸੌ,
ਇਕੱਤੀ ਸੌ, ਬੱਤੀ ਸੌ,
ਪੈਂਤੀ ਸੌ।
ਪੈਂਤੀ ਸੌ। ਹਾਂਜੀ, ਪੈਂਤੀ ਸੌ। ਹਾਂਜੀ, ਪੈਂਤੀ ਸੌ, ਛੱਤੀ ਸੌ,
ਛੱਤੀ ਸੌ। ਪੈਂਤੀ ਸੌ।
ਛੱਤੀ ਸੌ।
ਸੈਂਤੀ ਹੋ ਗਿਆ।
ਉਹ ਦੰਦ ਨੂੰ ਕਿਹਨੂੰ ਤੁਸੀਂ ਟਾਈਮ ਫੋਟੋ ਰਾਣੇ ਦੇ ਕੋਲੇ।
ਦੰਦ ਹੈ ਨਹੀਂ ਬਾਈ।
ਦੰਦ ਹੈ ਨਹੀਂ ਵੀਰੇ, ਹੈ ਹੀ ਨਹੀਂ ਦੰਦ।
ਖੀਰੇ।
ਛੱਤੀ ਸੌ, ਪੈਂਤੀ ਹੈ, ਅਠੱਤੀ, ਉਨਤਾਲੀ, ਉਨਤਾਲੀ, ਚਾਰ, ਇਕਤਾਲੀ, ਬਿਆਲੀ, ਬਿਆਲੀ, ਬਿਆਲੀ।
ਸੈਂਤੀ ਲੈ।
ਪਿੱਛੇ ਬਾਈ ਜੀ, ਪਿੱਛੇ ਪਿੱਛੇ ਮੜਾ ਪਿੱਛੇ।
ਹਾਂਜੀ, ਬਿਆਲੀ, ਤਰਤਾਲੀ, ਚੁਤਾਲੀ,
ਚੁਤਾਲੀ,
ਪੰਤਾਲੀ।
ਪੰਤਾਲੀ, ਛਿਆਲੀ, ਛਿਆਲੀ, ਸੰਤਾਲੀ, ਅੜਤਾਲੀ, ਪੰਜ, ਇਕਵੰਜਾ, ਇਕਵੰਜਾ, ਹਾਂਜੀ, ਬਵੰਜਾ, ਤਰਵੰਜਾ, ਹਾਂਜੀ, ਚੁਰੰਜਾ, ਹਾਂਜੀ, ਚੁਰੰਜਾ, ਹਾਂਜੀ, ਚੁਰੰਜਾ, ਚੁਰੰਜਾ, ਹਾਂਜੀ।
ਛਿਆਲੀ, ਅੜਤਾਲੀ, ਇਕਵੰਜਾ, ਤਰਵੰਜਾ।
ਕਿਹੜੇ ਦੀ ਹੈ ਬੱਕਰੀ?
ਬਾਬਾ ਜੀ
ਚਲ ਆਇਓ।
ਹਾਂਜੀ,
ਹੈ ਦੇ ਗਈ
ਬਾਹ ਆਇਆ ਵੇਖੀ।
ਇਹ ਬਾਬਾ ਜੀ
ਹੈ।
ਵੇਖ ਲੈਂਦੇ ਇੱਕ ਅੱਧਾ ਹੋਰ।
ਸਾਢੇ ਸੱਤ ਦੇਣੀ ਹੈ।
ਵੇਖ ਲਓ ਹੁਣ ਖੜੇ ਹੀ ਆ, ਜਾਣਾ ਹੀ ਘਰੇ ਹੀ ਜਾਣਾ ਹੁਣ ਆਪਾਂ ਕਿਹੜਾ ਆਪਣਾ ਤਾਂ ਫਿਕਰ ਲੈ ਗਿਆ ਟਾਈਮ।
ਆ ਲਓ ਜੀ, ਆ ਜੋੜਾ ਆ ਬਾਬਾ ਜੀ ਦੀ ਬੱਕਰੀ।
ਹੁਣ ਇਹ ਕਹਿੰਦੇ ਕਿੰਨੇ
ਮੈਂ ਪਿੱਛੇ ਆ, ਪਿੱਛੇ ਬਾਈ, ਪਿੱਛੇ ਹੋ ਜਾ, ਪਿੱਛੇ ਪਿੱਛੇ ਹੋ ਜਾ ਮੇਰਾ ਭਰਾ ਜੀ।
ਦੋਨੋਂ ਬੱਕਰੇ ਦੇ
ਆਹ ਕੱਢ ਦੇ। ਨਹੀਂ ਨਹੀਂ, ਉਹ ਨਹੀਂ, ਉਹਨੇ ਰੱਖਣ ਨਹੀਂ ਲਈਆਂ।
ਇੱਕ ਪਾਠ ਤੇ ਇੱਕ ਬੱਕਰੀ ਆ।
ਚੱਲ ਜੋੜੀ ਲਵਾ ਦੇ।
ਇੱਕ ਇੱਕ ਫੜਾ ਫਿਰ
ਉਹ ਤੇਰੀ ਕੰਨ ਖਾ ਕੇ ਭਰਾਵਾ
ਜੋੜੀ ਦੀ ਲਵਾ ਦੇ।
ਜੋੜੀ ਦੀ।
ਇੱਧਰ।
ਜੋੜੀ ਦੇ, ਜੋੜੀ ਦੇ।
ਹਾਂਜੀ, ਦੱਸੋ ਜੋੜੀ ਦਾ।
ਰੱਖਣ ਨਹੀਂ ਲਈਆਂ। ਨਹੀਂ, ਉਹ
ਕੰਨ ਥਾਂ ਥਾਂ ਰੱਖੀ ਆ।
ਲਓ ਲਓ ਲਓ।
ਲਾਓ ਯਾਰ ਜੋੜੀ ਦਾ,
ਅੱਛਾ, ਉਹ ਕੋਨੇ ਜੇ ਆਵੇ ਹਾਂ ਖੜਾ ਯਾਰ। ਨਹੀਂ ਨਹੀਂ ਯਾਰ,
ਜੋੜੀ ਦਾ ਦੱਸੋ ਵੀਰ ਜੀ।
ਪੰਜ ਹਜ਼ਾਰ।
ਪੰਜ ਹਜ਼ਾਰ, ਇਕਵੰਜਾ ਸੌ,
ਚਾਰ
ਬਵੰਜਾ ਸੌ,
ਬਵੰਜਾ ਸੌ, ਸਾਢੇ ਪੰਜ,
ਸਾਢੇ ਪੰਜ ਕਰ,
ਛੇ ਕਰ।
ਛੇ, ਇਕਾਹਠ,
ਸਤਾਹਠ ਸੌ ਕਰ।
ਸਾਢੇ ਛੇ ਕਰ ਯਾਰ।
ਸਾਢੇ ਛੇ,
ਬਾਹਠ ਸੌ,
ਸਾਢੇ ਛੇ, ਛਿਆਹਠ ਸੌ, ਸਾਢੇ ਛਿਆਹਠ ਸੌ,
ਛਿਆਹਠ ਸੌ,
ਸਤਾਹਠ ਸੌ।
ਸਤਾਹਠ ਸੌ,
ਸੱਤ ਹਜ਼ਾਰ ਪੂਰਾ।
ਸੱਤ ਹਜ਼ਾਰ, ਸੱਤ ਹਜ਼ਾਰ, ਹਾਂਜੀ, ਸੱਤ ਹਜ਼ਾਰ,
ਉਹ ਪਿੱਛੇ ਤੇ ਦੇਖ ਬਾਈ ਯਾਰ।
ਪਿੱਛੇ ਪਿੱਛੇ।
ਹਾਂਜੀ, ਸੱਤ ਹਜ਼ਾਰ, ਹਾਂਜੀ, ਸਤਪਾਲ। ਹਾਂ ਬਾਬਿਓ,
ਹਾਂ
ਆਪਣਾ ਕੋਨਾ ਹੈ ਨਾ ਬੱਕਰਾ, ਸਿੰਘ ਤਾਂ ਨਹੀਂ ਹੈਗੇ।
ਸੱਤ ਹਜ਼ਾਰ, ਹਾਂਜੀ,
ਹੂੰ ਕੋਨਾ ਉਹ ਤਾਂ ਮੈਂ ਕਿਹਾ ਕੋਨਾ ਹੈ ਆਪਣਾ।
ਬੋਲੋ ਵੀਰ ਜੀ।
ਇਹ ਤੇ ਸਿੰਘ, ਇਹ ਸਿੰਘ
ਸੱਤ ਹਜ਼ਾਰ,
ਹਾਂ,
ਇਕਹੱਤਰ ਸੌ ਕਰ ਯਾਰ।
ਇਕਹੱਤਰ ਸੌ, ਬਹੱਤਰ ਸੌ, ਹਾਂਜੀ, ਬਹੱਤਰ ਸੌ,
ਬਹੱਤਰ ਸੌ ਕਰ ਯਾਰ।
ਉਹ ਚਿੱਟਾ ਜਿਹਾ ਕਿਤੇ ਲਾਉਂਦੇ, ਬੜਾ ਮਸਲਾ ਬਾਹਲਾ ਸੋਹਣਾ।
ਬਹੱਤਰ ਸੌ, ਹਾਂਜੀ, ਬਹੱਤਰ ਸੌ, ਬਹੱਤਰ ਸੌ।
ਉਦੋਂ ਹੀ ਅਜੇ ਮੈਂ ਕਹਿਣ ਡਿਆ, ਮੈਂ ਕਿਹਾ ਕੁਆਲਿਟੀ ਵਾਲਾ
ਬਹੱਤਰ ਸੌ ਮੇਰਾ ਹੀ ਹੈ।
ਬੋਲ ਵੀ, ਬੋਲ ਬੋਲ,
ਪੀਲੀ ਵਾਰੀ ਜਦੋਂ ਤੁਸੀਂ ਦੇਖਣ ਆਏ ਜੀ, ਪਤਾ ਹੁੰਦਾ ਤੇ ਉਦੋਂ ਹੀ ਚੱਕ ਲੈਣਾ। ਉਦੋਂ ਅਸੀਂ ਆਏ ਲੇਟ।
ਕਰਦੇ ਸੌ। ਵੇਖ ਲੈ, ਵੇਖ ਲੈ, ਹੈਂ,
ਟਾਈਮ ਹੁੰਦਾ ਨਾ,
ਤਿਹੱਤਰ, ਤਿਹੱਤਰ।
ਘੰਟਾ ਡੇਢ ਦੀ ਖੇਡ ਆ।
ਸੌਣ ਹੈ ਸੌਣ।
ਫੇਰ ਕੀ ਹੈ ਸੌਣਾ ਤਾਂ ਦੋ ਦਿਨ ਰਹਿ ਗਏ ਸੌਣ ਦੇ ਤਾਂ।
ਬਾਦਵਾ ਆ ਜਾਏਗਾ ਫਿਰ।
ਹੋਰ
ਕਰ ਤਿਹੱਤਰ ਆਪਣਾ।
ਹਾਂ ਹਾਂ,
ਹੈਂ, ਤਿਹੱਤਰ, ਚੁਹੱਤਰ, ਪਝੱਤਰ, ਛਿਹੱਤਰ,
ਚੁਹੱਤਰ ਕਰ ਯਾਰ, ਛਿਹੱਤਰ ਕਰ।
ਦੋ ਦਿਨ ਦਿੱਤੇ ਸੌਣ ਦੇ ਕਹਿੰਦੇ ਕਿ ਨਹੀਂ?
ਛਿਹੱਤਰ, ਹਾਂਜੀ, ਛਿਹੱਤਰ, ਹਾਂਜੀ, ਛਿਹੱਤਰ, ਹਾਂਜੀ ਮਾਤਾ ਜੀ
ਅੱਠ ਹੀ ਅੱਠ ਕਰਦਾ ਯਾਰ, ਕੋਈ ਕਰਦਾ।
ਬੋਲ ਯਾਰ,
ਕੋਈ ਫਰਕ ਨਹੀਂ ਰਹਿ ਗਿਆ, ਸੌ ਪੰਜਾਹ ਪਾ ਦੇ ਯਾਰ ਵਿਚਾਰਿਆਂ ਦੇ।
ਬਸ ਬਸ।
ਬਾਬਾ ਜੀ ਦੇ ਦਾ।
ਬਾਬਿਆਂ ਦੀ ਹੈ, ਚਲੋ ਕੀ ਸੌ ਪੰਜਾਹ।
ਬੋਲ ਬੋਲ ਯਾਰ।
ਚੱਲ ਮੈਨੂੰ ਮੈਨੂੰ ਲੈਂਦਾ।
ਗੱਲ ਸੁਣੋ, ਪਰਚੀ ਕਰਾ ਦਿਓ, ਅੱਠ ਹਜ਼ਾਰ ਚ ਮੇਰੇ ਹੋ ਗਏ। ਹੁਣ ਆਪਣੀ ਮੈਂ ਫਿਰ ਜ਼ਬਾਨ ਤੇ ਰਹੋ ਅੰਕਲ, ਫਿਰ
ਤੇ ਪਰਚੀ ਨਾਲ ਕੀ ਹੋ ਗਿਆ ਤੈਨੂੰ?
ਉਹ ਕਿਤੇ ਫਿਰ ਲੈ ਕੇ ਗਈ ਹਟੋ।
ਸਹੀ ਹੈ ਨਾ? ਮਾਤਾ ਘਾਟਾ ਮਾਨਾ ਹੀ ਲੱਗ ਜਾਏ।
ਤੇ ਸੌ ਨਾਲ ਤੈਨੂੰ ਕੀ ਹੋ ਜਾਊਗਾ?
ਬਾਊ ਜੀ
ਚੱਲ ਕਰਾ ਦੇਣਗੇ ਯਾਰ, ਅੱਛਾ ਕਰਾ ਦੇਣਗੇ, ਫੜਾ ਦੇਣ।
ਚੱਲ ਕਰਾ ਦੇਣਗੇ, ਲਿਖ ਦੇ ਯਾਰ।
ਖੇਮ ਚੰਦ।
ਹਾਂਜੀ, ਲਿਖ ਵੀ।
ਲੈ।
ਆ ਲੈ ਜਾ, ਆ ਲੈ ਲਿਖਾਈ ਕਰਾ।
ਕਿੰਗੇ ਲਿਖਾਈ? ਅੱਠ ਹਜ਼ਾਰ।
ਲਿਖਾਈ ਕੇ ਨਹੀਂ ਗਿਆ ਮਾਤਾ ਕੀ ਹੈਗੀ?
ਹਾਂ ਬਾਈ, ਪਿੱਛੇ ਰਹਿ ਮਾੜਾ, ਪਿੱਛੇ ਪਿੱਛੇ
पर्ची में कराएगा तो।
ਪਰਚੀ ਬੈਠ ਆਠ ਹਜ਼ਾਰ
ਬਾਹਰ ਲੈ ਜਾ ਹੁਣ, ਬਾਹਰ ਲੈ ਜਾ,
ਜਾਣ
में ਹੈ।
ਬਾਹਰ ਲੈ ਆ ਆ ਫੜ।
ਦੇ, ਜਾਣ ਦੇ, ਜਾਣ ਦੇ।
आठ हजार में नहीं, आठ
हाँ।
ਹਾਂ ਹਾਂ,
हजार में
ਵੱਡਾ ਹੈ।
ਲਿਖਾਈ ਮਾਤਾ ਕੀ ਹੈ। ਇਹ ਕਿਹੜੀ ਦੀ ਹੈ ਜੀ?
ਤਾਂ ਬੋਲ ਬੋਲ, ਤੂੰ ਬੋਲ ਅੱਗੇ।
ਹਾਂਜੀ, ਬੋਲੋ ਜੀ, ਰੱਖੋ ਰੇਟ।
ਚਾਰ ਹਜ਼ਾਰ।
ਚਾਰ ਹਜ਼ਾਰ,
ਬਿਆਲੀ ਸੌ।
ਬਿਆਲੀ ਸੌ। ਹਾਂਜੀ, ਬਿਆਲੀ ਸੌ, ਤਰਤਾਲੀ,
ਤਰਤਾਲੀ।
ਡੇਢ ਸਾਲ ਚ।
ਪੰਤਾਲੀ, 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 ਛਿਆਲੀ,
ਹੂੰ, ਹਲਕੀ ਹੋਈ ਆਈ। ਛਿਆਲੀ ਕਾ ਛਿਆਲੀ।
ਪੰਜ।
ਪੰਜ।
ਸਗਨ।